ਅੱਜਕੱਲ ਜਿਹੜਾ ਡੀਮੋਨੇਟਾਈਜੇਸ਼ਨ ਦਾ ਰੌਲਾ ਪਿਆ ਹੈ ਦੇਸ਼ ਵਿੱਚ, ਸਭ ਤੋਂ ਪਹਿਲਾਂ ਇਹ ਦੱਸੋ, ਏਟੀਐਮ ਦੀ ਲਾਈਨ ਵਿੱਚ ਲੱਗੇ ਜਾਂ ਨਹੀਂ ਲੱਗੇ?
ਨਹੀਂ ਨਹੀਂ, ਮੈਂ ਖੁਸ਼ ਨਸੀਬ ਹਾਂ ਕਿ ਮੇਰੇ ਬਹੁਤ ਜ਼ਿਆਦਾ ਖਰਚੇ ਨਹੀਂ ਹੈਗੇ। ਹੋਰ ਕੀ, ਦੋ ਕੋਟਾਂ ਨਾਲ ਆਪਾਂ ਸਾਲ ਕੱਢ ਲਈਦਾ। ਦੇਖੋ, ਦੋ ਤਿੰਨ ਚੀਜ਼ਾਂ ਤਾਂ ਹੈਗੀਆਂ। ਜੇ ਮੈਂ ਮੈਂ ਦੁਖੀ ਨਹੀਂ ਕਿਸੇ ਚੀਜ਼ ਤੋਂ, ਜੇ ਮੇਰਾ ਗੁਆਂਢੀ ਦੁਖੀ ਹੈ ਨਾ ਉਸ ਚੀਜ਼ ਤੋਂ, ਤੇ ਮੇਰਾ ਦੁੱਖ ਮੇਰਾ ਦੁਖੀ ਹੋਣਾ ਸੁਭਾਵਿਕ ਹੈ। ਮੈਨੂੰ ਲੋਕਾਂ ਦਾ ਦੁੱਖ ਹਮੇਸ਼ਾ ਆਪਣਾ ਦੁੱਖ ਲੱਗਦਾ। ਮੈਂ ਦੇਖੋ, ਇਹ ਇਹਨਾਂ ਚੀਜ਼ਾਂ ਦਾ ਕੱਲ੍ਹ ਨੂੰ ਫਾਇਦਾ ਕੀ ਹੋਣਾ ਮੈਨੂੰ ਨਹੀਂ ਪਤਾ ਇਸ ਗੱਲ ਦਾ। ਹੋ ਸਕਦਾ ਬਹੁਤ ਵੱਡਾ ਚੇਂਜ ਆ ਜਾਵੇ ਆਪਣੇ ਕੰਟਰੀ ਦੇ ਵਿੱਚ, ਜਿਹੜੀ ਕਰਪਸ਼ਨ ਹੈਗੀ ਹੈ, ਜਿਹੜੀ ਬਲੈਕ ਮਨੀ ਲੋਕਾਂ ਨੇ ਆਪਣੇ ਘਰਾਂ 'ਚ ਪਾਈ ਹੈ। ਪਰ ਮੈਂ ਕਈ ਵਾਰੀ ਸੋਚਦਾ ਵੀ ਜਿਹੜੀ ਬਲੈਕ ਮਨੀ ਹੈ ਕਿੰਨੇ ਕੁ ਲੋਕਾਂ ਕੋਲ ਹੋਏਗੀ, ਮਤਲਬ ਵੀਹ ਪਰਸੈਂਟ ਲੋਕ ਹੋਣਗੇ। ਉਹਦੇ ਵਿੱਚ ਵੀ ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ, ਮੈਨੂੰ ਨਹੀਂ ਲੱਗਦਾ ਕਿ ਤੁਸੀਂ ਤੁਸੀਂ ਤਾਂ ਮੀਡੀਆ ਲਾਈਨ ਨਾਲ ਜੁੜੇ ਹੋ, ਪਿਛਲੇ ਪੰਦਰਾਂ ਦਿਨਾਂ ਤੋਂ ਇਹ ਕੰਮ ਚੱਲ ਰਿਹਾ, ਔਰ ਜਿੰਨੀ ਮਿਡਲ ਕਲਾਸ ਵਿਚਾਰੀ ਫੈਮਿਲੀ ਹੈ, ਫੈਮਲੀਜ਼ ਨੇ ਜਾਂ ਲੋਅਰ ਕਲਾਸ ਫੈਮਲੀਜ਼ ਨੇ, ਜਿਹੜੇ ਰੇਹੜੀਆਂ ਲਾ ਕੇ ਜਾਂ ਸਾਰਾ ਦਿਨ ਉਹਨਾਂ ਨੇ ਕੰਮ ਕਰਕੇ ਸੌ ਦੋ ਸੌ ਰੁਪਏ, ਉਹੀ ਵਿਚਾਰੇ ਲਾਈਨਾਂ 'ਚ ਲੱਗੇ ਨੇ। ਉਹਨਾਂ ਨੂੰ ਡਰ ਪੈ ਗਿਆ ਕਿ ਪਤਾ ਨਹੀਂ, ਕਿਉਂਕਿ ਉਹਨਾਂ ਕੋਲ ਸਹੀ ਮੈਸੇਜ ਨਹੀਂ ਪਹੁੰਚਦਾ ਕਈ ਵਾਰੀ। ਅਤੇ ਮੈਨੂੰ ਲੱਗਦਾ ਕਿ ਉਹ ਸਹੀ ਮੈਸੇਜ ਜਿਹੜਾ ਆ ਉਹ ਉਹਨਾਂ ਕੋਲ ਪਹੁੰਚਾਉਣ ਦਾ ਇੱਕ ਜ਼ਰੀਆ ਹੋਣਾ ਚਾਹੀਦਾ ਸੀ। ਸਾਨੂੰ ਲੱਗਦਾ ਕਿ ਇੰਟਰਨੈਟ ਸਾਰਾ ਕੁਛ ਹੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇੰਟਰਨੈਟ ਪੂਰੀ ਦੁਨੀਆ ਯੂਜ਼ ਕਰ ਰਹੀ ਹੈ ਇਸ ਵੇਲੇ, ਕਿਉਂਕਿ ਮੇਰੇ ਕੋਲ ਇੰਟਰਨੈਟ ਹੈਗਾ, ਤੁਹਾਡੇ ਕੋਲ ਇੰਟਰਨੈਟ, ਔਰ ਆਪਾਂ ਮਿਲਦੇ ਵੀ ਉਹਨਾਂ ਲੋਕਾਂ ਨੂੰ ਆ, ਪਰ ਅਸੀਂ ਕਦੀ ਉਹਨਾਂ ਲੋਕਾਂ 'ਚ ਤਾਂ ਕਦੀ ਗਏ ਨਹੀਂ, ਨਾ ਉਹਨਾਂ ਲੋਕਾਂ ਨਾਲ ਕਦੀ ਬੈਠੇ ਜਿਹਨਾਂ ਕੋਲ ਇੰਟਰਨੈਟ ਨਹੀਂ ਹੈਗਾ, ਜਿਹਨਾਂ ਨੂੰ ਇਹ ਵੀ ਨਹੀਂ ਪਤਾ ਹੈਗਾ ਕਿ ਏ ਟੀ ਐਮ ਕੀ ਹੈ, ਆਪਣਾ ਕ੍ਰੈਡਿਟ ਕਾਰਡ ਕੀ ਹੁੰਦਾ।
ਨਹੀਂ, ਲੋਕ ਲੋਕ ਲਾਈਨਾਂ ਵਿੱਚ ਲੱਗੇ ਲੋਕ ਵੀ ਇਹ ਕਹਿ ਰਹੇ ਨੇ ਭਾਵੇਂ ਦਿੱਕਤ ਹੋ ਰਹੀ ਹੈ ਪਰ ਅਸੀਂ ਖੁਸ਼ ਹਾਂ ਇਸ ਫੈਸਲੇ ਤੋਂ।
ਹਾਂ, ਨਹੀਂ, ਦੇਖੋ,
ਪੋਜ਼ਿਟਿਵ ਜਿਹਾ ਚੇਂਜ, ਉਹ ਚੇਂਜ ਦੀ ਉਮੀਦ ਕਰ ਰਹੇ ਨੇ।
ਦੇਖੋ, ਦੋ ਚੀਜ਼ਾਂ ਨੇ ਨਾ ਜੀ, ਹਰੇਕ ਚੀਜ਼ ਨੂੰ ਤੁਸੀਂ ਅਲੱਗ-ਅਲੱਗ ਐਂਗਲ ਤੋਂ ਦੇਖ ਸਕਦੇ ਹੋ। ਜੇ ਸਪੋਜ਼ ਕਰ ਲਓ ਲਾਈਨ 'ਚ ਲੱਗਿਆ ਬੰਦਾ ਖੁਸ਼ ਹੈ ਅਤੇ ਉਹ ਉਹਦੀ ਖੁਸ਼ੀ ਜਿਹੜੀ ਆ ਉਹ ਬਰਕਰਾਰ ਰਹੇ, ਅਗਲੇ ਆਉਣ ਵਾਲੇ ਦੋ ਸਾਲ ਸਾਲਾਂ ਦੇ ਵਿੱਚ ਵੱਡਾ ਚੇਂਜ ਹੋਵੇ। ਦੂਜੀ ਗੱਲ ਇਹ ਹੈ ਕਿ ਮੈਨੂੰ ਐਂ ਲੱਗਦਾ ਵੀ ਇੰਡੀਆ ਦੇ ਵਿੱਚ ਵੀਹ ਤੋਂ ਪੱਚੀ ਪਰਸੈਂਟ ਲੋਕ ਨੇ ਜਿਨ੍ਹਾਂ ਕੋਲ ਬਲੈਕ ਮਨੀ ਹੋਏਗੀ, ਅਤੇ ਬਲੈਕ ਮਨੀ ਜਿਹੜੀ ਆ ਉਹ ਮੈਨੂੰ ਨਹੀਂ ਲੱਗਦਾ ਕਿ ਬਹੁਤੀ ਲੋਕਾਂ ਨੇ ਕੱਢੀ ਵੀ ਹੋਣੀ ਆ। ਜਿਹੜੇ ਜਿਹੜੇ ਕਰਪਟ ਲੋਕ ਨੇ ਉਹ ਕਰਪਟ ਹੀ ਮੈਨੂੰ ਲੱਗਦਾ ਰਹਿਣਗੇ। ਹੁਣ ਤੁਸੀਂ ਅਸੀਂ ਮੈਂ ਮੈਂ ਆਰਟਿਸਟ ਹਾਂ, ਅਸੀਂ ਫੰਕਸ਼ਨਾਂ ਦੇ ਵਿੱਚ ਲੋਕਾਂ ਦੇ ਜਾਂਦੇ ਹਾਂ। ਹੁਣ ਕਿੰਨੀ ਟਰਬਲ ਲੋਕਾਂ ਨੂੰ ਹੋ ਰਹੀ ਹੈ, ਕਈ ਇੱਦਾਂ ਦੇ ਸ਼ੋਜ਼ ਨੇ ਸਾਡੇ ਕੈਂਸਲ ਹੋ ਗਏ ਇਸ ਕਰਕੇ ਕਿ ਸਾਨੂੰ ਉਹ ਕਹਿੰਦੇ ਵੀ ਤੁਸੀਂ ਜਿਹੜੀ ਟ੍ਰਾਂਜੈਕਸ਼ਨ ਹੈਗੀ ਆ ਉਹ ਆਪਣਾ ਬੈਂਕ ਟੂ ਬੈਂਕ ਕਰੋ, ਅਤੇ ਉਹ ਉਹਨਾਂ ਲਈ ਔਖਾ ਕਰਨਾ, ਕਿਉਂਕਿ ਸਾਨੂੰ ਲੰਮੇ ਸਮੇਂ ਤੋਂ ਕੈਸ਼ ਦੀ ਆਦਤ ਪਈ ਹੋਈ ਆ।
ਛੋਟੇ ਤੋਂ ਛੋਟੇ ਜਿਹੜਾ ਵਪਾਰੀ ਹੈ ਜਾਂ ਛੋਟਾ ਦੁਕਾਨਦਾਰ ਹੈ, ਦੁਕਾਨਦਾਰ ਤੋਂ ਵੀ ਤੁਸੀਂ ਥੱਲੇ ਚਲੇ ਜਾਓ, ਰੋਡ 'ਤੇ ਖੜ੍ਹਾ ਜਿਹੜਾ ਕਹਿ ਲਓ ਗੋਲ ਗੱਪਿਆਂ ਦੀ ਕੋਈ ਰੇਹੜੀ ਲਾ ਕੇ ਬੈਠਾ, ਕੋਈ ਸਮੋਸਿਆਂ ਦੀ ਰੇਹੜੀ ਵਿਚਾਰਾ ਆਪਣੇ ਘਰ ਪਾਲਣ ਵਾਸਤੇ ਹੈ ਨਾ, ਉਹ ਵਿਚਾਰਾ ਕੀ ਕਰੂਗਾ? ਉਹਨੂੰ ਉਹਨੂੰ ਤਾਂ ਕੈਸ਼ ਇਨ ਹੈਂਡ ਚਾਹੀਦਾ ਨਾ ਜੀ। ਉਹ ਕਿੱਥੋਂ ਕਾ ਉਹਨੂੰ ਕਾਰਡ ਯੂਜ਼ ਕਰਨਾ ਆਏਗਾ? ਉਹਨੂੰ ਪਹਿਲਾਂ ਸਿਖਾਉਣਾ ਪਏਗਾ।
ਇੰਡਸਟਰੀ 'ਤੇ ਕਿੰਨਾ ਅਸਰ ਪਏਗਾ ਇਸ ਚੀਜ਼ ਦਾ, ਮਿਊਜ਼ਿਕ, ਪੰਜਾਬੀ ਮਿਊਜ਼ਿਕ ਇੰਡਸਟਰੀ 'ਤੇ?
ਓਬਵੀਅਸਲੀ ਇੰਡਸਟਰੀ 'ਤੇ ਅਗਲੇ ਆਉਣ ਆਉਣ ਵਾਲੇ ਜਿਹੜੇ ਦੋ ਸਾਲ ਹੈ ਉਹ ਪਏਗਾ ਫਰਕ। ਨੈਕਸਟ ਜਿਹੜਾ ਹੈਗਾ ਉਹ ਦੋ ਸਾਲਾਂ ਬਾਅਦ, ਜਿੱਦਾਂ ਮੈਂ ਪਹਿਲਾਂ ਕਿਹਾ ਵੀ ਚੇਂਜ ਆਵੇ, ਕੁਛ ਅਲੱਗ ਹੋ ਜਾਵੇ, ਅਤੇ ਪਤਾ ਨਹੀਂ ਕੀ ਪੋਲਿਸੀਜ਼ ਹੈਗੀਆਂ ਨੇ ਸਰਕਾਰ ਦੀਆਂ, ਉਹ ਤਾਂ ਸਾਡੇ ਕੋਲ ਹਾਲੇ ਤੱਕ ਪਹੁੰਚੀਆਂ ਨਹੀਂ। ਪਰ ਫਿਲਹਾਲ ਅਸੀਂ ਮੈਂ ਉਹ ਕਹਿ ਰਿਹਾ ਜੋ ਮੈਂ ਦੇਖ ਰਿਹਾ ਕਿ ਲੋਕ ਟਰਬਲ 'ਚ ਨੇ ਔਰ ਟਰਬਲ ਹੈਗੀ ਇਹਦੇ 'ਚ ਕੋਈ ਦੋ ਰਾਏ ਨਹੀਂ। ਹਾਂ, ਇਹ ਹੋ ਸਕਦਾ ਕਿ ਜਿਹੜੀ ਸਰਕਾਰ ਦੀ ਪੋਲਿਸੀ ਉਹਨਾਂ ਨੇ ਬਣਾਈ ਹੈ, ਅੱਗੇ ਉਹ ਇੰਪਲੀਮੈਂਟ ਕਿਵੇਂ ਹੁੰਦੀ ਆ ਔਰ ਕਿੰਨਾ ਕੁ ਫਾਇਦਾ ਦੇ ਕੇ ਜਾਂਦੀ ਹੈ, ਉਹ ਕੱਲ੍ਹ ਦੀਆਂ ਗੱਲਾਂ।
ਕੱਲ੍ਹ ਦੀਆਂ ਗੱਲਾਂ ਨੇ। ਸੋ ਇਸ ਵੇਲੇ ਸੌ ਰੁਪਏ ਦੇ ਨੋਟ ਨੇ ਤੁਹਾਡੇ ਕੋਲ, ਪੰਜ ਸੌ ਦੇ ਨੇ, ਹਜ਼ਾਰ ਦੇ ਨੇ, ਚਾਹੇ ਹੈ ਹੀ ਨਹੀਂ?
ਨਾ, ਮੇਰੇ ਕੋਲ ਤਾਂ ਨੋਟ ਹੀ ਨਹੀਂ ਹੁੰਦੇ ਅੱਜ ਕੱਲ੍ਹ। ਮੈਂ ਤਾਂ ਮਤਲਬ ਮੈਨੂੰ ਐਂ ਲੱਗਦਾ ਕਿ ਜਿਵੇਂ ਬਸ, ਅੱਛਾ ਜੇ ਸਪੋਜ਼ ਕਰ ਲਓ ਤੁਸੀਂ ਤੁਰੇ ਜਾ ਰਹੇ ਹੋ, ਕਿੰਨਾ ਤੁਹਾਨੂੰ ਸਟ੍ਰੈਸ ਹੋਰ ਵੱਧ ਗਿਆ ਕਿ ਤੁਹਾਨੂੰ ਯਾਦ ਰੱਖਣਾ ਕਿ ਤੁਹਾਡਾ ਜਿਹੜਾ ਕ੍ਰੈਡਿਟ ਕਾਰਡ ਆ ਉਹਦੀ ਲਿਮਿਟ ਖਤਮ ਹੋ ਰਹੀ ਹੈ। ਠੀਕ ਹੈ, ਸਪੋਜ਼ ਕਰ ਲਓ ਤੁਸੀਂ ਬੰਬੇ ਚਲੇ ਗਏ ਹੋ, ਤੁਸੀਂ ਜੇਬ 'ਚ ਕੈਸ਼ ਨਹੀਂ ਲੈ ਕੇ ਗਏ ਅਤੇ ਤੁਹਾਡੀ ਲਿਮਿਟ ਵੀ ਖਤਮ ਹੋ ਚੁੱਕੀ ਹੈ, ਤੁਸੀਂ ਕਿਤੇ ਫਸ ਗਏ ਹੋ, ਕੀ ਕਰਾਂਗੇ?
ਤੇ Preet Harpal ਸ਼ਾਪਿੰਗ ਕਿਵੇਂ ਕਰਨਗੇ?
ਸ਼ਾਪਿੰਗ ਕੀ, ਕਿਤੇ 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 ਜ਼ਰੂਰੀ ਜਗ੍ਹਾ ਫਸ ਗਏ ਹੋ ਤਾਂ ਕੀ ਕਰੋਗੇ ਤੁਸੀਂ? ਸੋ ਦੇਖੋ, ਸਟ੍ਰੈਸ ਤਾਂ ਹੈਗਾ, ਹਰੇਕ ਚੀਜ਼ ਤੁਹਾਨੂੰ ਯਾਦ ਰੱਖਣੀ ਪੈਗੀ। ਔਰ ਮੈਂ ਬੜਾ ਭੁਲੱਕੜ ਜਿਹਾ ਬੰਦਾ, ਮੇਰਾ ਇੱਕ ਵਾਰੀ ਮੈਨੂੰ ਯਾਦ ਹੈ ਮੇਰਾ ਏ ਟੀ ਐਮ ਕਾਰਡ ਗੁੰਮ ਗਿਆ ਸੀਗਾ ਅਤੇ ਉਹ ਮਿਸਯੂਜ਼ ਵੀ ਹੋਇਆ ਸੀ, ਅਤੇ ਮੈਨੂੰ ਤਾਂ ਸਭ ਤੋਂ ਵੱਡਾ ਇਹ ਫਿਕਰ ਪਿਆ ਕਿ ਮੈਂ ਸਾਂਭਾਂਗਾ ਕਿਵੇਂ, ਮੇਰੇ ਤਾਂ ਗੁਆਚ ਜਾਂਦੇ ਨੇ ਕਾਰਡ, ਮੇਰੇ ਕੋਈ ਯਾਦ ਨਹੀਂ, ਐਸੈਸਰੀਜ਼ ਮੈਨੂੰ ਯਾਦ ਨਹੀਂ।
ਇਸ ਚੀਜ਼ ਤੋਂ ਬਾਅਦ, ਨੋਟਬੰਦੀ ਤੋਂ ਬਾਅਦ ਕੋਈ ਪ੍ਰੋਬਲਮ ਹੋਈ ਤੁਹਾਨੂੰ? ਤੁਹਾਨੂੰ ਮਤਲਬ ਕੋਈ ਨਾਰਮਲ ਖਰਚਾ ਪੰਜ ਦਸ ਸੌ ਦੋ ਸੌ ਤੱਕ?
ਨਹੀਂ ਹੋਇਆ, ਮੈਨੂੰ ਇੱਦਾਂ ਦਾ ਕੋਈ ਖਰਚਾ ਨਹੀਂ ਹੋਇਆ, ਪਰ ਮੈਂ ਕਈ ਵਾਰੀ ਸੋਚਦਾ ਵੀ ਜਿਹੜੇ ਤੁਸੀਂ ਗਰਾਊਂਡ ਲੈਵਲ 'ਤੇ ਜਾ ਕੇ ਸੋਚੋਗੇ ਨਾ, ਤੁਸੀਂ ਤੁਸੀਂ ਮੀਡੀਆ ਲੈਵਲ ਮੀਡੀਆ 'ਤੇ ਮੀਡੀਆ ਨਾਲ ਜੁੜੇ ਹੋ, ਤੁਸੀਂ ਹੋਸਪਿਟਲ 'ਚ ਜਾ ਕੇ ਦੇਖੋਗੇ ਅਤੇ ਉੱਥੇ ਡਾਕਟਰ ਜਿਹੜੇ ਨੇ ਜਾਂ ਜਿਹੜੇ ਜਿਹਨਾਂ ਦੇ ਪੇਸ਼ੈਂਟ ਉੱਥੇ ਹੋਸਪਿਟਲਾਂ 'ਚ ਪਏ ਆ, ਉਹ ਉਹਨਾਂ ਨੂੰ ਬਹੁਤ ਤਗੜੇ ਲੈਵਲ ਦੀਆਂ ਪ੍ਰੋਬਲਮਸ ਨੇ ਔਰ ਮਤਲਬ ਕੋਆਪਰੇਟ ਨਹੀਂ ਕਰਦੇ ਲੋਕ ਜਿਹੜੇ ਉੱਥੇ ਬੈਠੇ ਨੇ, ਜਿਹਨਾਂ ਨੂੰ ਜਿਹਨਾਂ ਨੂੰ ਤੁਸੀਂ ਪੈਸਾ ਦੇਣਾ ਆ, ਡਾਕਟਰ ਨੇ ਜਿਹਨਾਂ ਨੇ ਆਪਰੇਸ਼ਨ ਕਰਨਾ ਕਿਸੇ, ਸੋ ਉਹ ਉਹ ਚੀਜ਼ਾਂ ਜਿਹੜੀਆਂ ਨੇ ਉਹ ਉਹ ਆਪਾਂ ਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ, ਉਹ ਸਰਕਾਰ ਨੂੰ ਧਿਆਨ 'ਚ ਰੱਖਣੀਆਂ ਪੈਣਗੀਆਂ। ਮੈਨੂੰ ਪਤਾ ਹੈ ਕਿ ਉਹਨਾਂ ਨੇ ਜੋ ਵੀ ਕੀਤਾ ਸੋਚ ਸਮਝ ਕੇ ਕੀਤਾ ਹੋਊਗਾ, ਕਿਉਂਕਿ ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਬਹੁਤਾ ਪਤਾ ਨਹੀਂ, ਪਰ ਇੰਨਾ ਜ਼ਰੂਰ ਹੈ ਕਿ ਜਿਹੜੀ ਆਮ ਜਨਤਾ ਨੂੰ ਟਰਬਲ ਹੋ ਰਹੀ ਆ ਉਹ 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 ਘੱਟ ਹੋਣੀ ਚਾਹੀਦੀ ਹੈ। ਜੇ ਹੋਵੇ ਵੀ ਤਾਂ ਚਲੋ ਉਨੀ ਕੁ ਹੋਣੀ ਚਾਹੀਦੀ ਜਿੰਨੀ ਕੁ ਹੁਣ ਕਈਆਂ ਦੇ ਜੀਅ ਲੋਸ ਹੋ ਗਏ ਜਿਹੜੇ, ਹੁਣ ਉਹ ਵਾਪਸ ਨਹੀਂ ਆਉਣੇ, ਉਹਨਾਂ ਉਹਨਾਂ ਲਈ ਤਾਂ ਪਾਕਿਸਤਾਨ ਦੁਬਾਰਾ ਬਣ ਗਿਆ ਹੈ ਨਾ। ਸੋ ਇਸ ਲਈ ਮਤਲਬ ਉਹ ਦੇਖ ਕੇ ਦੁੱਖ ਹੁੰਦਾ, ਅਦਰਵਾਈਜ਼ ਜਿਹੜਾ ਸਰਕਾਰ ਦਾ ਡਿਸੀਜਨ ਹੈ ਉਹ ਉਹ ਸਿਰ ਮੱਥੇ ਆ, ਕਿਉਂਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ ਅਤੇ ਸਾਨੂੰ ਜੋ ਵੀ ਸਰਕਾਰ ਡਿਸੀਜਨ ਲਏਗੀ ਉਹ ਉਹਦੀ ਰਿਸਪੈਕਟ ਕਰਨੀ ਚਾਹੀਦੀ ਹੈ, ਉਹ ਕਰਦੇ ਵੀ ਹਾਂ। ਪਰ ਉਹ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਜਿਹੜਾ ਲੋਕਾਂ ਦਾ ਦੁੱਖ ਆ, ਉਹ ਵੀ ਕਦੇ ਕਦੀ ਜਦੋਂ ਨਜ਼ਰ ਆਉਂਦਾ ਤਾਂ ਫਿਰ ਉਹ ਮਨ ਵਲੂੰਧਰਿਆ ਜਾਂਦਾ।
ਬਟ let's hope ਕਿ ਜੋ ਵੀ ਹੋਏਗਾ ਪੋਜ਼ਿਟਿਵ ਹੋਏਗਾ ਦੇਸ਼ ਲਈ ਐਂਡ ਦੇਸ਼ ਦੇ ਲੋਕਾਂ ਲਈ। ਸਾਡੇ ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਸ਼ੁਕਰੀਆ। Thank you so much and all the best for K
Thank you very much Tahira, thank you very much. ਔਰ ਹਮੇਸ਼ਾ A B P Sanjha ਸਾਨੂੰ ਸਪੋਰਟ ਕਰਦਾ ਜੀ ਸਾਰੇ ਕਲਾਕਾਰਾਂ ਨੂੰ, ਅਤੇ ਸਾਰੇ ਕਲਾਕਾਰਾਂ ਵੱਲੋਂ A B A B P Sanjha ਨੂੰ, ਪੂਰੀ ਟੀਮ ਨੂੰ ਗੁੱਡ ਲੱਕ, ਕੰਗ੍ਰੈਚੁਲੇਸ਼ਨਸ ਅਤੇ ਬੈਸਟ ਵਿਸ਼ਿਜ਼ ਕਿ ਇੱਦਾਂ ਹੀ ਤੁਸੀਂ ਬਸ ਸੇਵਾ ਕਰਦੇ ਰਹੋ।
ਚੜ੍ਹਦੀ ਕਲਾ।